ਹੈ, ਜੁਗਾਦ ਗੁਰਾਏ ਨਮः, ਸਤਿਗੁਰੂ ਆਏ ਨਮः, ਸ੍ਰੀ ਗੁਰੂ ਦੇਵਾਏ ਨਮः।
ਤੇਰੀ ਤੇਰੀ ਹਰਦਮ ਤਾਜੀ।
ਬਹੁਤ ਲੰਮਾ ਸਮਾਂ ਸਟੇਜ ਤੇ ਸੇਵਾ ਕੀਤੀ ਆ। ਸਤਿਗੁਰੂ ਕਿਰਪਾ ਕਰਨ ਕਦੇ ਫੇਰ ਇਹੋ ਜਿਹੇ ਸਮੇਂ ਆਉਣ। ਉਹਨਾਂ ਦੀ ਕਿਤਾਬ ਇੱਕ ਲਿਆਓ ਜੀ। ਉਹਨਾਂ ਦੇ ਪ੍ਰਸੰਗਾਂ ਦੀ ਲਿਖੀ ਹੋਈ ਕਿਤਾਬ ਆ, ਇਹਦਾ ਨਾਮ ਗਿਆਨੀ ਗੁਰਨਾਮ ਸਿੰਘ ਬਰਾੜ ਦੀ ਯਾਦ ਨੂੰ ਸਮਰਪਿਤ। ਹੁਣੇ ਮੈਨੂੰ ਪਤਾ ਲੱਗਿਆ ਵੀ ਸਾਡਾ ਗੁਰ ਭਾਈ ਜਗਤਾਰ ਸਿੰਘ ਧਾਂਦਰਾ ਵੀ ਕਵਿਤਾ ਲਿਖ ਲੈਂਦਾ, ਉਹਨਾਂ ਦੀਆਂ ਵੀ ਲਿਖੀਆਂ ਹੋਈਆਂ ਨੇ ਤੇ ਗੁਰਚਰਨ ਸਿੰਘ ਚੱਠਾ ਦੇ ਵੀ ਲਿਖੇ ਨੇ। ਸਵਾਮੀ ਜੀ ਮਹਾਰਾਜ ਆਪਣੇ ਕਰ ਕਮਲਾਂ ਦੇ ਨਾਲ ਇਹਨੂੰ ਲੋਕ ਅਰਪਣ ਕਰਨਗੇ। ਇੱਕ ਕਿਰਪਾ ਕਰਕੇ ਫੋਟੋ ਵੀ ਖਿੱਚਿਓ। ਗੁਰਜੀਵਨ ਸਿੰਘ ਸਰੌਦ, KULDEEP ਸਿੰਘ ਜੀ ਜੱਗੀ ਬਰਾੜ ਹੋਣੀ, ਸਾਡੇ ਵੈਦ ਵੈਦਰਾਜ ਜੀ ਗਿਆਨ ਹੋਰੀ, ਕਿਰਪਾ ਕਰਕੇ ਇੱਥੇ ਆਓ। ਬਾਈ ਜੱਗਾ ਜੀ ਹੋਰੀ ਮਹਾਰਾਜ ਜੀ ਦੇ ਪਿਆਰੇ ਸੇਵਾਦਾਰ, ਉਹ ਕਿਤਾਬ ਰਿਲੀਜ਼ ਕਰਨਗੇ ਗਿਆਨੀ ਗੁਰਨਾਮ ਸਿੰਘ ਬਰਾੜ ਦੀਆਂ ਯਾਦਾਂ। ਗੁਰਚਰਨ ਸਿੰਘ ਚੱਠਾ ਤੇ ਜਗਤਾਰ ਸਿੰਘ ਧਾਂਦਰਾ ਦੀ ਲਿਖੀ ਹੋਈ ਕਿਤਾਬ, ਇਹਨਾਂ ਦੀ ਸਾਂਝੀ ਕਿਤਾਬ ਰਿਲੀਜ਼ ਕਰਨਗੇ ਗੁਰਚਰਨ ਸਿੰਘ ਜੀ ਸਾਧ ਜੀ। ਸਵਾਮੀ ਜੀ ਮਹਾਰਾਜ ਜੀ ਦਾ ਪਾਵਨ ਆਸ਼ੀਰਵਾਦ। ਹਾਂ, ਬਾਅਦ ਚ ਫੋਟੋ ਕਰਾ ਲਾਂਗੇ। ਸਾਰੇ ਪ੍ਰਬੰਧਕਾਂ ਵੱਲੋਂ ਬੇਨਤੀ ਕੀਤੀ ਜਾ ਰਹੀ ਆ। ਗਿਆਨੀ ਗੁਰਚਰਨ ਸਿੰਘ ਛਾਜਲੀ ਤੋਂ ਬਾਅਦ ਮਨਜੀਤ ਸਿੰਘ ਜੀ ਲਾਡੀ, ਲੋਪੋ ਸੰਪਰਦਾਇ ਦੇ ਜਿਹੜੇ ਸੈਕਟਰੀ ਨੇ ਇਸ ਟਾਈਮ ਮਹਾਰਾਜ ਜੀ ਦੇ, ਉਹਨਾਂ ਦੇ ਜਥੇ ਦਾ ਟਾਈਮ ਆ ਪੰਜ ਤੋਂ ਸੱਤ ਮਿੰਟ ਦਾ ਹੀ ਸਮਾਂ, ਕਿਉਂਕਿ ਤਿੰਨ ਮਹਾਨ ਸ਼ਖਸੀਅਤਾਂ ਦਾ ਬਾਅਦ ਵਿੱਚ ਆਪਾਂ ਇਹਨਾਂ ਦਾ ਸਨਮਾਨ ਕਰਨਾ, ਉਹਨਾਂ ਤੋਂ ਸੁਣਨਾ। ਹੁਣ KULDEEP ਸਿੰਘ ਜੀ ਤੇ ਇਕਬਾਲ ਸਿੰਘ ਜੀ ਬਾਈ ਗੁਰਚਰਨ ਸਿੰਘ ਜੀ ਛਾਜਲੀ ਵਾਲਿਆਂ ਵੱਲੋਂ।
ਧੰਨਵਾਦ, ਗੁਰੂ ਕਿਰਪਾ ਕਰੇ ਵਾਹਿਗੁਰੂ।
ਇਹਨੂੰ ਆਪਦੇ ਮੇਜ਼ ਦਾ ਕਰ ਲਓ।
ਹਾਂ, ਤਾਂ ਮੇਜ਼ ਦੀ ਹੈ ਤੁਹਾਡੀ, ਦੇਖੋ।
ਮੇਰੇ ਤਾਂ ਠੀਕ ਹੈ।
ਹਾਂ, ਤੁਹਾਡੇ ਕਰ ਲਾਂਗੇ। ਧੰਨਵਾਦ। ਵਾਹਿਗੁਰੂ।
ਵਾਹਿਗੁਰੂ ਸਤਨਾਮ, ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਸਤਨਾਮ। ਇੱਕ ਓੰਕਾਰ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਆਦਿ ਗੁਰਾਏ ਨਮः, ਜੁਗਾਦਿ ਗੁਰਾਏ ਨਮः, ਸਤਿਗੁਰੂ ਆਏ ਨਮः, ਸ੍ਰੀ ਗੁਰੂ ਦੇਵਾਏ ਨਮः। ਹਮ ਅਵਗੁਣ ਪਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖਿਓ ਸ਼ਰਨਾਈ, ਗੁਰੂ ਰਾਮਦਾਸ ਰਾਖਿਓ ਸ਼ਰਨਾਈ। ਸਾਰੀ ਹੀ ਸੰਗਤ, ਮੇਰੇ ਮਾਨਯੋਗ ਸਤਿਕਾਰਯੋਗ ਜਥੇ, ਤਖਤ ਤੇ ਬਿਰਾਜਮਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਮੇਰੇ ਮੁਕਤੀ ਦਾਤਾ ਸਵਾਮੀ ਜੀ ਮਹਾਰਾਜ, ਸਾਰੀ ਸੰਗਤ, ਕੋਈ ਦੇਸ਼ ਤੋਂ ਆਇਆ, ਕੋਈ ਵਿਦੇਸ਼ ਤੋਂ ਆਇਆ, ਇੱਕ ਮਨ ਚਿੱਤ ਹੋ ਕੇ ਗੁਰੂ ਮਹਾਰਾਜ ਦੇ ਚਰਨਾਂ ਨਾਲ ਆਪਣੀਆਂ ਮਨੋਬਿਰਤੀਆਂ ਨੂੰ ਜੋੜ ਕੇ ਫਤਿਹ ਪ੍ਰਵਾਨ ਕਰੋ। ਸਾਰੀ ਹੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਵਾਮੀ ਜੀ ਦੀ ਮਰਜ਼ਾਦਾ ਅਨੁਸਾਰ ਪਹਿਲਾਂ ਭਾਈਆਂ ਤੋਂ ਇੱਕ ਸ਼ੇਰ ਕਹਾਂਗਾ, ਉਸ ਤੋਂ ਬਾਅਦ ਬਸ ਇੱਕੋ ਹੀ ਕਵਿਤਾ ਕਹਿ ਕੇ ਤੁਹਾਡੇ ਚਰਨਾਂ 'ਚੋਂ ਖਿਮਾ ਮੰਗ ਲੈਣੀ ਹੈ। ਆਓ ਜੀ ਆਪਾਂ ਕਵਿਤਾ ਸ਼ੁਰੂ ਕਰੀਏ।
ਜੇ ਯਾਦ ਤੇਰੀ ਵਿੱਚ ਜਨਮ ਲੀਤਾ, ਤੇ ਅਸੀਂ ਮਰਾਂਗੇ ਵੀ ਤੇਰੀ ਯਾਦ ਅੰਦਰ। ਪਾਇਆ ਭੇਦ ਨਾ ਗਹਿਰ ਗੰਭੀਰ ਤੇਰਾ, ਸੋਚ ਸੋਚ ਕੇ ਹੋਏ ਬਿਸਮਾਦ ਅੰਦਰ। ਐਸੀ ਯਾਦ ਮੈਂ ਮੁੱਦਤਾਂ ਬੀਤ ਗਈਆਂ, ਇੰਤਜ਼ਾਰ ਦੀ ਸੁਨ ਸਮਾਧ ਅੰਦਰ। ਕਿਹਨੂੰ ਦੱਸੀਏ ਦੁੱਖ ਦਰਬਾਰ ਸਿੰਘਾ, ਤੂੰ ਬੈਠਾ ਸੁਣਦਾ ਨਹੀਂ ਫਰਿਆਦ ਅੰਦਰ, ਬੈਠਾ ਸੁਣਦਾ ਨਹੀਂ ਫਰਿਆਦ ਅੰਦਰ।
ਸਾਰੀ ਸੰਗਤ ਕਿਰਪਾ ਕਰ ਦਿਓ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰਮੁਖੋ, ਜੇ ਮੈਂ ਗਿਆਨੀ ਜੀ ਦੇ ਜੀਵਨ ਤੇ ਬੋਲਣਾ ਚਾਹਾਂ, ਤੁਹਾਡੀ ਕਿਰਪਾ ਦਾ ਸਦਕਾ ਮੈਂ ਉਹਦੇ ਨਾਲ ਬਹੁਤ ਸਮਾਂ ਜ਼ਿੰਦਗੀ ਦਾ ਬਿਤਾਇਆ, ਜਿੰਨਾ ਚਿਰ ਮਰਜ਼ੀ ਬੋਲੀ ਜਾਵਾਂ ਤੇ ਬਸ ਮੇਰੀ ਕਵਿਤਾ ਹੀ ਅਰਥ ਕਰੇਗੀ। ਬਾਈ ਇੱਕ ਨਾ ਮੈਨੂੰ ਜ਼ਰੂਰ ਬੋਲਣਾ ਪਊ। ਮੇਰੇ ਬਹੁਤ ਸਤਿਕਾਰਯੋਗ ਬਾਬਾ ਰੇਵਤੀ ਪ੍ਰਸਾਦ ਜੀ, ਇਹ ਮੇਰੇ ਗੁਰੂਆਂ ਸਮਾਨ ਹੈ, ਉਹ ਅਸ਼ੀਰਵਾਦ ਕਰਦੇ ਆ, ਮੈਂ ਸ਼ੁਕਰਗੁਜ਼ਾਰ ਹਾਂ ਤੁਹਾਡਾ ਸਾਰਿਆਂ ਦਾ, ਸ਼ੁਕਰਗੁਜ਼ਾਰ ਹਾਂ, ਸਾਰੀ ਸੰਗਤ ਦਾ ਧੰਨਵਾਦ। ਬਸ ਮੇਰੀ ਕਵਿਤਾ ਹੀ ਅਰਥ ਕਰੂ, ਹੁਣ ਸਮਾਂ ਨਹੀਂ ਹੈ, ਘੜੀਆਂ ਨੋਟ ਕਰ ਲਿਓ ਕਿਤੇ ਫਿਰ ਐ ਨਾ ਕਹਿ ਮੈਂ ਦੋ ਮਿੰਟ ਵਾਧੂ ਲਾ ਗਿਆ। ਬਈ ਯਾਦ ਬਰਾੜਾ ਤੇਰੀ ਹਰਦਮ ਤਾਜ਼ੀ ਰਹਿੰਦੀ ਹੈ। ਜਿਹੜੇ ਪ੍ਰਭੂ ਦੇ ਪਿਆਰੇ ਹੈ ਨਾ, ਜੇ ਉਹਨਾਂ ਦਾ ਜੀਵਨ ਦੇਖੀਏ ਬਰਾੜ ਸਾਹਿਬ ਦਾ।
ਯਾਦ ਬਰਾੜਾ ਤੇਰੀ, ਤੇਰੀ ਹਰਦਮ ਤਾਜੀ ਰਹਿੰਦੀ ਆ।
ਬਹੁਤ ਬਹੁਤ।